ਕਿ ਤੁਸੀਂ ਸਾਡਾ ਕੋ ਮੈਨੂੰ ਮਾ ਕੋਈ ਕਿਸੇ ਕਿਤੇ ਜਾਣੇ ਨਹੀਂ ਮੈਂ ਹੁਣ ਤੁਸੀਂ ਲੇਟ ਹੋ ਗਏ ਸਾਰੇ ਮੇਰੇ ਪਿੱਛੇ ਨਾ ਪਾਓ ਇਹ ਗੱਲ ਤੁਹਾਡੀ ਵਿੱਚ ਮੈਂ ਲੱਪਾ ਕਰਦੇ ਇਹ ਗੱਲ ਕੀਤੀ ਕੱਟ ਕੇ ਤੁਹਾਡੇ ਕੋਲ ਅਪਾਇੰਟਮੈਂਟ ਹੈ ਮੈਂ ਕਹਾਂਦਾ ਵਾਸਤੇ ਮੇਰੇ ਵੀਜ਼ੇ ਵਾਸਤੇ ਲੇਟ ਹੋ ਗਿਆ ਮੈਂ ਤੁਹਾਨੂੰ ਛੱਡਣਾ ਨਹੀਂ ਜੇ ਇਹ ਗੱਲ ਮੈਂ ਖੋਲ ਰਿਹਾ ਹਾਂ ਤੁਸੀਂ ਨੋਟ ਕਰ ਲਓ ਲਓ ਆਪਣਾ ਨੰਬਰ ਦੋ ਮੈਂ ਤੁਹਾਨੂੰ ਵੀ ਠੰਡ ਗੋਵਾ ਚੰਗੀ ਕਰਾ ਇਹ ਤਰੀਕਾ ਥੋੜਾ ਹੈ ਕਿ ਤੁਸੀਂ ਬਹਿ ਗਏ ਮੈਂ ਥੱਕਲ ਜਣੀ ਕਰੀ ਜਾਂਦੀ ਜਨਾਨੀ ਹੁੰਦਾ ਮਤਲਬ ਇਹ ਨਹੀਂ ਕਿ ਕਿਦੇ ਸਿਰ ਪੈ ਜਾਓ ਕਿੰਨਾ ਨੰਬਰ ਕਿੰਨਾ ਸੇਵਨ ਆ ਕਿਉਂ ਜਿੰਨਾ ਉਹ ਇੱਕ ਵਾਰ ਪੈਂਦੀ ਮੈਨੂੰ ਇਹਨਾਂ ਨੂੰ ਸਹੀ ਹਾਂ ਹਾਂ ਜੇ ਮੈਂ 7 ਹੈ 788 608 608 70 ਫੋਨ ਲਾ ਕੇ ਵੇਖ ਜਿਹੜੇ ਮਰਜ਼ੀ ਖਾਣੇ ਬੁਲਾ ਦੋ ਜਿਹੜੇ ਮਰਜ਼ੀ ਖਾਣੇ ਦੀ ਬੁਲਾ ਰਹੇ ਹੁਣੇ ਹੀ ਬੁਲਾਉਣੇ ਆ ਇਤਰੀਕਾ ਥੋੜਾ ਕੋਈ ਉਹ ਨਹੀਂ ਛੱਡਾਂ ਯਾਰ ਗੱਲ ਹੈ ਉਹ ਕਿਸੇ ਡਰਾਈਵਰ ਨਾਲ ਕਰਦੇ ਨੇ ਨਹੀਂ ਡਰਾਈਵਰ ਨਾਲ ਕਰਦੇ ਨੇ ਜਲਦੀ ਬੱਸ ਤੇ ਚੜੀ ਜਾਂਦੇ ਆ ਆਪੇ ਮੰਨ ਲੈ ਜਲਦੀ ਚੜੀ ਜਾਂ ਮੈਂ ਕੀ ਹੋਇਆ ਨਾ ਤੂੰ ਕੋਈ ਗੱਲ ਲੱਗ ਜਾਂਦੀ ਫੇਰ ਤੇ ਤੁਹਾਡੀ ਸੰਤੀ ਤੁਸੀਂ ਆਖਿਆ ਕਿ ਮੈਂ ਮਰਨਾ ਹੀ ਮਰਨਾ ਵਾ ਤੁਸੀਂ ਉਤੋਂ ਨੂੰ ਕਹੀ ਜਾਂਦੇ ਹੋ ਕਿ ਮਿਸ ਬਿਹੇਵ ਕੀਤਾ ਉਹਨੇ ਕੀ ਮਿਸ ਬਿਹੇਵ ਕੀਤਾ ਗੱਲਾਂ ਘੁਮਾਈਆਂ ਸਭ ਤੁਸੀਂ ਗੱਲਾਂ ਨਹੀਂ ਘੁਮਾਈਆਂ ਮੈਂ ਇੱਕ ਨੂੰ ਫੋਨ ਕਰਕੇ ਵੇਖਣ ਦੇ ਤਾਂ ਨੰਬਰ ਵੀ ਲੱਗੇ ਆ ਜਿੱਥੇ ਹੋਣਾ ਪਤਾ ਸਕਦਾ ਇਹ ਥੋੜੀ ਆਪਣੀ ਗੱਲ ਦਾ ਫਿਕਰ ਕੇ ਸਿਰ ਤੇ ਬੋਲ ਰਿਹਾ ਹਾਂ ਮੈਂ ਆਖ ਰਿਹਾ ਕਿ ਮੈਂ ਚੱਲਦੀ ਬਸੜੇ ਆਵੇਂ ਸਾਡੇ ਨੰਬਰ ਲੈ ਲਓ ਸਾਰਿਆਂ ਦੇ ਹੋ ਇੱਕ ਕਾਤੇ ਵਾਲੀ ਬਾਕੀ ਟਿਕਾ ਟਿਕਾ ਆਪਣਾ ਨੰਬਰ ਇਹ ਲੈਣਾ ਮੈਨੂੰ ਮੁਸਤਰੀ ਤੇ ਲੈਣਾ ਮੈਂ ਜੱਡੀ ਘੜੀ ਰਹਿਣਾ ਉਹ ਮੁਸਤਰੀ ਆਈ ਨਹੀਂ ਉੱਥੇ ਦੇ ਰਹੇ ਕੋਈ ਥੋੜਾ ਹੋਰ ਕਿਸੇ ਨਾਲ ਰੈਲਾਈਜ਼ ਕਰਦੇ ਕਿ ਠੀਕ ਆ ਤੁਹਾਨੂੰ ਜੋਦ ਲੋਗੇ ਅੱਗੇ ਛੱਡੋ ਇਸ ਕੰਮ ਚੜਾ ਕੇ ਮੈਂ ਲੇਟ ਹੋ ਰਿਹਾ ਸਾਡਾ ਬਹੁਤ ਪਰਸਨ ਕੰਮ ਆ ਦੇਖ ਲਓ ਮੈਂ ਕੀ ਨਹੀਂ ਮਾਰਿਆ ਇਹ ਫੈਲਿਆ ਤੁਹਾਨੂੰ ਕੰਮ ਨਾਲ ਕੋਈ ਸਾਹਮਣੇ ਡਿਸਟਰਬ ਨਾ ਕਰਦੇ ਨਾ ਤੁਸੀਂ ਅਰਾਜ ਕਰਦੇ ਹੋ ਰਿਹਾ ਲੇਵਰ ਨਹੀਂ ਕਰਤੀ ਸੁਕੀਆ ਉਹਨੇ ਕੀ ਕਰਤਾ ਸੋਮਨ ਸੋਰੀ ਮੈਨੂੰ ਕਿ ਗੱਲ ਵੀਰ ਹੋ ਰਹੀ ਹੋਈ ਸੋਰੀ ਸੋਰੀ ਪਰ ਫਿਰ ਇਹ ਸੋਰੀ ਸੁਣੀ ਨਹੀਂ ਜਾਣੀ ਇਹ ਕੀ ਤਰੀਕਾ ਹੈ ਤੁਸੀਂ ਸਿਆਣੇ ਬਣੇ ਬੰਦੇ ਨੂੰ ਕਹੇ ਤਾਂ ਮੈਂ ਵੀ ਅੱਗੇ ਆ ਕੇ ਕਹਿੰਦਾ ਹਾਂ ਮੈਂ ਬੈਸੇ ਉਹ ਕਰਦਾ ਹਾਂ ਮੈਂ ਕਰਦਾ ਪਿਆ ਹਾਂ ਇਹਨੂੰ ਬੋਲੋ ਕਰੋ ਜਿੰਨੂੰ ਫੋਨ ਕਰਨਾ ਚਾਹੁੰਦਾ ਨਾ ਫਿਰ ਮੈਂ ਦੱਸਦਾ ਕਿ ਮੈਂ ਕਿੱਥੇ ਆਪਾਂ ਤਾਂ ਸਿਰਫ ਡਿਪੂ ਹੈਂਂ ਜੀ ਤੁਸੀਂ ਕਿਹੜੇ ਗਲਤ ਉਲਟਾ ਤੁਸੀਂ ਬੰਦੇ ਤੇ ਬਲੇਮ ਲਾਉਣ ਦੇ ਉਲਟਾ ਤੁਸੀਂ ਕਹਿੰਦੇ ਤੂੰ ਮਿਸ ਬੀਹੇਵ ਕੀਤਾ ਉਹਨੇ ਕੀ ਮਿਸ ਬੀਹੇਵ ਕੀਤਾ ਇਹਨੂੰ ਕਹਿੰਦੇ ਮਿਸ ਬੀਹੇਵ ਕਰਨਾ ਹੁਣ ਮੈਨੂੰ ਤਾਂ ਬਾਅਦ ਤੋਂ ਥੱਲੇ ਲਾ ਕੇ ਵਹਾਹ ਰਿਹਾ ਰਿਕਾਰਡਿੰਗ ਹੈ ਨਾ ਤੂੰ ਕਰ ਰਿਹਾ ਤੂੰ ਕਰ ਰਿਹਾ ਤੂੰ ਮੈਨੂੰ ਲਾ ਕੇ ਵਿਖਾ ਥੱਲੇ ਮੈਂ ਵੀ ਵੇਖਾਂ ਤੂੰ ਕਿਹੜੇ ਟੱਬਰ ਚੋਂ ਆ ਕੇ ਆ ਤੇ ਤੈਨੂੰ ਇਹ ਪਤਾ ਨਹੀਂ ਕਿਦਾਂ ਪੰਗੜਾ ਪਿਆ ਮੇਰੀ ਗੱਲ ਸੁਣ ਲੈ ਸਾਹਮਣੇ ਕਾਗੜ ਪਈ ਮੇਰੇ ਤੇਰੀ ਇੱਜ਼ਤ ਰੰਗ ਨਹੀਂ ਕਰਕੇ ਯੇ ਮੈਨ ਲੇਟ ਹੋ ਗਿਆ ਉਹ ਤੂੰ ਪੈਨ ਚੁੱਪ ਕਰ ਇਹੋ ਜੀ ਨੂੰ ਫੇਰ ਸੋਣੀ ਪੈਂਦੀ ਆ ਬੱਸ ਕਰ ਉਹ ਬੱਸ ਕਰ ਯਾਰ ਅੱਗੇ ਕਰੋ ਤਾਂ ਅੱਛਾ ਤਰ੍ਹਾਂ ਨਿਕਲੇ ਇਹੋ ਜੇ ਆ ਕੇ ਵਿੱਚ ਆ ਕੇ ਗੰਦ ਪਾਉਣ ਦੇ ਬੈਠੇ ਆਪਣੇ ਡੇਟ ਹੁੰਦੇ ਆ ਬਸ ਤੋਰੀਏ ਨਾ ਮੈਂ ਉਹਦੇ ਨਾਲ ਫੋਟੋ ਬਾਰੇ ਮੈਂ ਨੂੰ ਫੋਟੋ ਮੰਗੇ ਫੇਰ ਸੌਰੀ ਵੀ ਨਹੀਂ ਮੰਗਦੀ ਅਪਾਰਟਮੈਂਟ ਆ ਉਹਦੀ ਯਾਰ ਅੱਗੇ ਉੱਦੋਂ ਥੱਲੇ ਉੱਦੋਂ ਚੱਲ ਨੰਬਰ ਦੇ ਦੇ ਥੱਲੇ ਉੱਦੋਂ ਮੈਂ ਅੱਡੀ ਫੋਟੋ ਨਹੀਂ ਦਿੰਦੇ ਅੱਡੀ ਗਾ ਪਿਆ ਬੈਠ ਕੇ 2 ਵਜੇ ਨਹੀਂ ਚੱਲੋ ਨਹੀਂ ਇੱਕ ਤਾਂ ਕਰਦੇ ਕੀ ਨਹੀਂ ਨਹੀਂ ਜੋ ਕਰਨਾ ਕਰ ਫੋਟੋ ਖੇਡੋ ਇਹ ਤਾਂ ਸਾਰੀ ਨਹੀਂ ਮੈਂ ਨੰਬਰ ਹੀ ਮੰਗਿਆ ਤਰੀਕਾ ਬਈ ਇਹ ਨਾ ਲੱਕਾ ਮੱਤਲੀ ਬੰਦ ਇਹ ਸਾਰੀ ਬਸ ਬੈਠੀ ਬੋਲਣ ਦੀ ਤੂੰ ਆਂਦੇ ਪਹਿਲਾਂ ਤਾਂ ਗੱਲ ਪੈ ਗਈ ਆ ਮੈਂ ਬਸ ਤੂੰ ਕਰਈਂ ਤੱਕ ਕਰਾਈਂ ਸਵੇਲਾ ਫਿਰ ਬਸ ਬਸ ਕਰੋ ਬਸ ਕਰੋ ਮਰਨੂ ਆਪੀ ਨੂੰ ਕੋ ਬਲੈਕ ਫੂਲ ਪਲਾਨ ਨੂੰ ਕਿੰਥੀ ਨੂੰ ਬਣਾਣਾ ਪਲਾਨ ਨਹੀਂ ਲੇਖਾ ਤੇਰੇ ਪਿੱਛੇ ਕੋਣ ਹੁੰਦਾ ਚੱਲ ਚੱਲੇ ਭਾਈ ਓ ਯਾਰ ਭਾਗੀ ਭਾਗੀ ਕੀ ਕਰੇ ਭੈਣ 15 ਮਿੰਟ ਲਗਾ ਕੇ ਕਰਦੇ ਜੀ ਦੀ ਵਾਸਤੇ ਚੜੀ ਜਾਂਦੇ ਫਿਰ ਸਹੀ ਜੀ ਬਣਾ ਕੇ ਪਤਾ ਯਾਰ ਤੰਦੂਨੀ ਪਤਾ ਹੈ ਇੱਕ ਗੱਲ ਤੇ ਬਾਈ 100 ਨੰਬਰ ਚੱਲ ਨਹੀਂਦਾ ਹੋਰ ਕਿਹੜਾ ਚੱਲੂ 112 112 ਮੈਂ ਕੁਝ ਬੋਲ ਨਹੀਂ ਸਕਦਾ 3 ਵਾਰ ਫਿਰ ਕਰਨੀ ਹੈ ਮੈਂ ਇਹਦੇ ਬਣ ਨਹੀਂ ਫਿਰ ਮੈਂ ਰਿਕਵਰੀ ਨਮੋਣੀ ਇੱਥੇ ਬੈਠੇ ਤਾਂ ਤੁਹਾਡੇ ਨੇ ਪਹਿਲੇ ਤੂੰ ਤਮੀਰ ਨੇ ਚੱਲ ਕੀਤੀ ਸਭ ਤੋਂ ਤੈ ਕਿੱਥੇ ਲੱਗੇ ਜੀ 10 ਮਿੰਟ ਹਾਂ ਇਹ ਜਾਓ ਜੀ ਭਾਈ ਪਹਿਲਾਂ ਚੱਲ ਜੀ ਆਪਾਂ ਦੀ ਵਾਸਤੇ ਚੜੀਏ ਠੀਕ ਹੈ ਫਿਰ ਸਾਨੂੰ ਕਹਿੰਦੇ ਮੈਂ ਆਪਣੇ ਜੁੜੇ ਕਰਦੇ ਸਹੀ ਫਿਰ ਅਸੀਂ ਡਿਪਾਰਟਮੈਂਟ ਡਿਪਾਰਟਮੈਂਟ ਵੀ ਮੈਂ ਕੰਪਲੀਟ ਕਰਦਾ ਤੂੰ ਪਹਿਲਾਂ ਇਹਨਾਂ ਨਾਲ ਗੱਲ ਪੈੜੀ ਆ ਹਾਂਜੀ ਸ਼੍ਰੀਮਾਨ ਜੀ ਭਾਈ ਇਹ ਸਮਨਾਰਾ ਟਾਉਕ 'ਆ ਇੱਕ ਲੇਡੀ ਆ ਬੱਤਮੀ ਜੀ ਕਰਕੇ ਬੈਠੀ ਆ ਜੀ ਆਪਣੇ ਬੰਦੇ 'ਤੇ ਜੁੜ ਰਿਆ ਇੱਧਰ ਸਰਕਾਰੀ বাস ਚੱਲ ਚੰਡੀਗੜੀ ਪਹੁੰਚੀ ਫ੍ਰੀਦਕੋਟ ਪਹੁੰਚੀ ਆ ਲੋ ਉਧਰ ਵੀ ਆ ਰਿਹਾ ਪੰਜੀ ਆਪਣਾ ਨਾਮ ਕੀ ਆ ਮੀਤੂ ਮੀਤੂ ਗੋਰਾ ਦਾ ਨਾਮ ਕੋਈ ਗੱਲ ਨਹੀਂ ਅੱਗੇ ਸਾਰੇ ਟਿੱਪੂ ਦਾ ਸੌਖਾ ਚਾਹਣਾ ਕਰੀਏ ਚਾਂਦੀ ਵਾਸਤੇ ਲੀੜੀ ਕਰੀਏ ਤੂੰ ਆ ਗਈ ਗੀ ਤਾਂ ਫੋਕਾ ਕਿੱਥੇ ਰੱਗੀ ਆ ਮੈਂ ਤੁਹਾਨੂੰ ਕੁਛ ਕਿਹਾ ਮੈਂ ਸਰ ਸਵਾਲ ਮੈਂ ਤੁਹਾਨੂੰ ਕਹਿ ਰਹੀ ਮੈਂ ਕਿੱਥੇ ਆਹੇ ਦਾ ਪਲੇਟ ਹੁੰਦਾ ਮੈਂ ਤਾਂ ਐਨੀ ਗੱਲ ਗਈ ਆ ਬਸ ਤੂੰ ਮੈਂ ਟਿੱਪੂ ਨਾਲ ਹੁਣ ਤਾਂ ਮੈਂ ਇਸ ਤਰ੍ਹਾਂ ਨਹੀਂ ਹਾਂ ਹਾਂ ਵੀ ਉਹ ਬਾਈ ਜੀ ਖੜੇ ਖੜੇ ਸਾਰੇ ਉਤਰ ਜੋ ਮੈਂ ਲੈ ਕੇ ਨਹੀਂ ਜਾਣੇ ਹੈਗੇ ਮੇਰੀ ਰਿਕਵੈਸਟ ਆ ਮੈਂ 52 ਸਵਾਰੀਆਂ ਲੈ ਕੇ ਜਾੜਗਾ ਮੈਂ ਗੱਡੀ ਓਵਰ ਲੋਡ ਨਹੀਂ ਕਰਨੀ ਮੇਰੀ ਰਿਕਵੈਸਟ ਆ ਵੀਰੇ ਮੈਂ ਗੱਡੀ ਓਵਰਲੋਡ ਨਹੀਂ ਕਰਨੀ ਖੜੇ ਖੜੇ ਸਾਰੇ ਉੱਤਰ ਦੇ ਆਪਦਾ ਜਾ ਸਕਦੇ ਆ ਤੇ ਉਹਦਾ ਰਕਾੜਾ ਨੇ ਸੰਕੇਤ ਆ ਰਿਹਾ ਨਹੀਂ ਨਹੀਂ ਮੈਂ ਬਸ ਓਵਰਲੋਡ ਨਹੀਂ ਲੈ ਕੇ ਜਾਣੀ ਬਾਈ ਜੀ ਮੇਰੀ ਰਿਕਵੈਸਟ ਆ ਖੜੇ ਖੜੇ ਸਾਰੇ ਉੱਤਰ ਦੇ ਵੀਰ ਬਣ ਕੇ ਮੇਰੀ ਰਿਕਵੈਸਟ ਆ ਸਾਡੀ ਬਸ ਦਾ ਚਲਾਨ ਹੁੰਦਾ ਮੈਂ 48 ਸਵਾਰੀਆਂ ਲੈ ਕੇ ਜਾਣੀਆਂ ਵੀਰੇ ਮੇਰੀ ਮਨਤਾ ਦੀ ਗੱਲ ਆ ਰਿਕਵੈਸਟ ਆ ਮੇਰੀ ਤੁਹਾਡੇ ਮੂਰੇ ਕਿਉਂਕਿ ਸਾਡਾ ਚਲਾਨ ਹੁੰਦਾ ਭਾਈ ਜੀ ਗਵਰਨਮੈਂਟ ਕਰਾਨੀਪਾਸ ਦੀ ਡਰਾਈਵਰ ਪਰਦਾ ਮੇਰਾ ਨੰਬਰ ਲਾ ਮੈਂ ਮਿਸਕਾਲ ਪਾਤੀ ਆ ਚੜ ਕੰਪਲੇਨ ਕਰਨ ਮੈਂ ਬਹੁਤ ਮਿਸਬੀਹਵ ਕੀਤਾ ਸ਼ਾਬਾਸ਼ ਚਲੋ ਚੜਦੀ ਵਾਸਤੇ ਲੋਕ ਚੜਦੇ ਹੁਣ ਥੱਲੇ ਉਤਰ ਜਾ ਮੈਂ ਤਾਂ ਮਿਸਬੀਹਵ ਕੀਤਾ ਸਰ ਪੁਲਿਸ ਆਰੀ ਮੈਂ ਤਾਂ ਆਪਣਾ ਕਰਤੋਂ ਕਰ ਚੁੱਕਾ ਬਾਲ ਗਈ ਏ ਤੂੰ ਹੀ ਥੱਲੇ ਤੋਂ ਟਿਕਟ ਮੈਂ ਲਈ ਆ ਟਿਕਟ ਤੋਂ ਵਾਲੇ ਲਈ ਨਹੀਂ ਉੱਤੋਂ ਆ ਕੇ ਸਾਰੇ ਗੱਲ ਪਈਆਂ ਨਹੀਂ ਸਾਰੇ ਕਲ ਕੰਮ ਖਰਾਬ ਕਰਨ ਨਹੀਂ ਬੈਗੇ ਤਾਰ ਤਾਰੋ ਇੱਥੇ ਔਰਦੇ ਆ ਤੇ ਔਰਦੇ ਰਹੇ ਜੇ ਬੰਦਾ ਹੁੰਦੀ ਨਾ ਹੁਣੇ ਕ ਤੇਰੇ ਵਰਗੇ ਨਾ ਇੰਝ ਕਰਨਾ ਪੈਂਦਾ ਹੱਥ ਕਰ ਦੁਲਾ ਰਹੇ ਫਿਰ ਬਾਤ ਨਹੀਂ ਕਰੀ ਹੱਥ ਕਰ ਦੁਲਾ ਰਹੇ ਬਾਤ ਰੋ ਤੁਸੀਂ ਤੇ ਤੂੰ ਇਹ ਪਾਗਾਂ ਨਾਲ ਲੈ ਕੇ ਆਇਆ ਹਾਂ ਮੇਰੇ ਦਰਵਾਜ਼ੇ ਉ ਆ ਇਹਨੂੰ ਹੱਥ ਜੁੜਾਈ ਥੱਲੇ ਲਾ ਇਹਨੂੰ ਯਾਰ ਇਹ ਸਾਰੇ ਰਿਕਾਰਡਿੰਗ ਸਾਰੇ ਹੋ ਰਹੀਆਂ ਕਲੀਅਰ ਤੋ ਕਰਾ ਮੇਰੇ ਕਾਗਜ਼ ਨੇ ਮੈਂ ਲੇਨ ਹੋਣੀਆਂ ਕਾ ਇਹੋ ਜੇ ਕਰਕੇ ਇਹ ਉੱਥੇ ਇਹਦਾ ਫੜਾ ਦੇ ਖਾ ਕੇ ਕਿੱਲੇ ਨੂੰ ਆ ਕੇ ਨਾ ਕੰਮ ਕਰ ਦੇਣੇ ਓ ਬਾਈ ਜੀ ਵੀਰ ਬਣ ਕੇ ਖੜੇ ਖੜੇ ਉਤਰ ਜਾ ਮੈਂ 48 ਸੌੜੀਆਂ ਲੈ ਕੇ ਜਾਣਾ ਥੱਲੇ ਉਤਰ ਜਾ ਯਾਰ ਤੂੰ ਦੂਰੀਆਂ ਕਰ ਦੋ ਮੇਰੀ ਬਸ ਤੇ ਮੈਂ ਚੱਲ ਜਾਣਾ ਤੁਸੀਂ ਪੁਲਿਸ ਬੁਲਾਈ ਹੈ ਨਾ ਮੈਂ ਬਾਕੀ ਓਏ ਮੈਂ ਨੰਬਰ ਲੈ ਆ ਜਰਾ ਬੱਸਾਂ ਨਹੀਂ ਜਾ ਰਹੀਆਂ ਤੁਸੀਂ ਤੂੰ ਤਰਾ ਮੈਨੂੰ ਨਹੀਂ ਬੋਲਣੇ ਗੀਗ ਜੀ ਨੇ ਸਾਰੇ ਰਿਕਾਰਡਿੰਗ ਕੀਤੀ ਹੈ ਮੇਰੇ ਵਰਡੋ ਇੱਕ ਵੀ ਰਿਕਾਰਡਿੰਗ ਹੋਏਗੀ ਨਾ ਉਹ ਸਾਰੇ ਆ ਕੇ ਦੋਨੋਂ ਵੀਰ ਕਹਿਣ ਦੀਆਂ ਹੁਣੇ ਤਰ ਹੁਣੇ 10 ਮਿੰਟ ਪਹਿਲਾਂ ਮਿਸ ਬਿਹਰ ਦਿੱਤਾ ਇਹਨਾਂ ਦਾ ਆਦਿ ਨਹੀਂ ਪਤਾ ਸਾਰੇ ਬਾਈ ਚੱਲ ਜਾਓ ਮੈਂ ਨਾ ਮਤਰ ਜਾ ਮੈਂਟਲ ਹਸਪੀਟਲ ਕੰਮ ਕਰਦੀ ਹੈ ਕਿੱਥੇ ਕਰਦੀ ਹੈ ਮੈਂ ਕਿਤੇ ਨਹੀਂ ਕਰਦੀ ਕਿੱਥੇ ਵੀ ਕਰਦੀ ਕੋਈ ਮਤਲਬ ਨਹੀਂ ਪੁਲਿਸ ਆ ਰਹੀ ਹੈ ਸਾਰਾ ਮਤਲਬ ਉਹ ਤਾਂ ਤਾਂ ਹੀ ਜਾਣਾ ਨਹੀਂ ਕਦੇ ਕੋਈ ਪੁਲਿਸ ਮਦਰ ਗਾੜੀ ਨਹੀਂ ਜਾਣੀ ਬਾਈ ਜੀ ਖੜੇ ਖੜੇ ਉਤਰ ਜਾ ਜੀ ਇਹ ਮੇਰੀ ਰਿਕਵੈਸਟ ਹੈ ਬਸ ਤਾਂ ਚੱਲੇ ਨਹੀਂ 48 ਸਵਾਰੀਆਂ ਲੈ ਕੇ ਜਾਣੀਆਂ 52 ਸਵਾਰੀਆਂ ਕਰ ਸਕਦਾ ਉਹ 52 ਉਹ ਕਰਕੇ ਸਾਰਾ ਅੰਦਰੇ ਲਾ ਬਾਈ ਜੀ ਮੈਂ 52 ਸਵਾਰੀਆਂ ਲੈ ਜਾਣਗਾ ਉਹ ਵੀ ਪ੍ਰਧਾਨ ਸਾਹਿਬ ਨੇ ਕਿਹਾ ਕਿ 4 ਜਾਂ 5 ਤੁਸੀਂ ਵੱਧ ਲੈ ਸਕਦੇ ਆ ਉਸ ਤੋਂ ਵੱਧ ਮੈਂ ਨਹੀਂ ਲੈ ਕੇ ਜਾਣੀ ਉਹ ਇੱਕ ਵਕਤ 52 ਸਵਾਰੀਆਂ ਤੋਂ 322 ਥੱਲੇ ਲਾ ਦੇ ਤੂੰ